ਇੱਕ ਕਹਾਵਤ ਹੈ ਕਿ ਜਾਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਮੌਤ ਦੇ ਮੂੰਹ ਵਿੱਚੋਂ ਜਿੰਦਾ ਪਰਤਿਆ ਇੱਕ ਸ਼ਖਸ, ਜਦ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਸਿਵਾਏ ਇੱਕ ਜਾਣੇ ਦੇ ਹੋਰ ਕੋਈ ਇਸ ਹਾਦਸੇ ਵਿੱਚ ਨਹੀਂ ਬਚਿਆ। ahmedabad ਤੋਂ ਲੰਡਨ ਜਾ ਰਹੀ ਏਅਰ ਇੰਡੀਆ ਦੀ ਫਲਾਈਟ AI 171 ਹਾਦਸੇ ਦੇ ਵਿੱਚ ਸ਼ਿਕਾਰ ਹੋ ਗਈ ਤੇ ਇਸ ਭਿਆਨਕ ਹਾਦਸੇ ਦੇ ਵਿੱਚ ਜਿੱਥੇ 265 ਯਾਤਰੀਆਂ ਦੀ ਜਾਨ ਚਲੀ ਗਈ ਹੈ, ਉੱਥੇ ਹੀ ਇੱਕ ਨਾਂ ਅਜਿਹਾ ਵੀ ਸੀ ਜੋ ਮੌਤ ਦੇ ਮੂੰਹ ਵਿੱਚੋਂ ਵਾਪਸ ਪਰਤਿਆ। ਉਹ ਸ਼ਖਸ ਹੈ ਰਮੇਸ਼ ਵਿਸ਼ਵਾਸ ਕੁਮਾਰ, ਜਿਸ ਦਾ ਸੀਟ ਨੰਬਰ ਸੀ 11A। ਉਹਦਾ ਉੱਥੇ ਬੈਠਣ ਵਾਲਾ ਉਹ ਯਾਤਰੀ ਸੀ। ਹੁਣ ਹਰ ਕੋਈ ਇਹੀ ਜਾਣਨਾ ਚਾਹੁੰਦਾ ਹੈ ਕਿ ਆਖਰਕਾਰ ਡ੍ਰੀਮ ਲਾਈਨ ਵਰਗੇ ਜਹਾਜ਼ ਦੇ ਵਿੱਚ ਇਹ ਸੀਟ ਕਿੱਥੇ ਹੁੰਦੀ ਹੈ ਤੇ ਜਿਸ ਨੇ ਇੱਕ ਜਾਨ ਬਚਾਉਣ ਦੇ ਵਿੱਚ ਮਾਤਰ ਭੂਮਿਕਾ ਨਿਭਾਈ ਹੈ, ਤੇ ਉਹ ਸ਼ਖਸ ਜਿਸ ਦੀ ਸ਼ਾਇਦ ਵਧੀ ਹੋਈ ਸੀ, ਤਾਂ ਉਹ ਸ਼ਖਸ ਐਸੇ ਸੀਟ ਤੇ ਬੈਠਾ ਤੇ ਜਿੱਥੇ ਉਹ ਬਚ ਗਿਆ। ਜੇ ਮੰਨ ਲਿਆ ਜਾਵੇ ਕਿ 11A seat Lucky ਹੈ, ਤਾਂ ਫਿਰ ਸਵਾਲ ਪੈਦਾ ਇਹ ਹੁੰਦਾ ਕਿ ਜਹਾਜ਼ ਦੇ ਵਿੱਚ ਇਹ ਸੀਟ ਆਖਰ ਕਿੱਥੇ ਹੁੰਦੀ ਹੈ, ਇਸ ਦੀ ਲੋਕੇਸ਼ਨ ਕੀ ਹੈ। ਦਰਅਸਲ ਬੋਇੰਗ ਡ੍ਰੀਮਲਾਈਨਰ 787-8 ਜਹਾਜ਼ ਦੇ ਵਿੱਚ ਜਿਹੜੀ ਸੀਟ ਹੈ 11A, ਉਹ ਆਮ ਤੌਰ ਤੇ ਇਕਨੋਮੀ ਕਲਾਸ ਦੀ ਪਹਿਲੀ ਲਾਈਨ ਦੇ ਵਿੱਚ ਖੱਬੇ ਪਾਸੇ ਵਿੰਡੋ ਸੀਟ ਹੁੰਦੀ ਹੈ ਤੇ ਇਹ ਸੀਟ ਅਕਸਰ ਬਿਜ਼ਨਸ ਕਲਾਸ ਅਤੇ ਇਕਨੋਮੀ ਕਲਾਸ ਦੇ ਵਿਚਕਾਰ ਇੱਕ ਪੋਜੀਸ਼ਨ ਤੇ ਹੁੰਦੀ ਹੈ ਅਤੇ ਇਸ ਦੇ ਕੋਲ ਹੀ ਐਮਰਜੈਂਸੀ ਐਗਜ਼ਿਟ ਡੋਰ ਵੀ ਮੌਜੂਦ ਰਹਿੰਦਾ, ਜਿਹੜਾ ਕਿ ਖਾਸ ਤੌਰ ਤੇ ਕਿਸੇ ਵੀ ਐਮਰਜੈਂਸੀ ਦੇ ਵਿੱਚ ਤੁਹਾਡੇ ਬਚਾਅ ਦਾ ਇੱਕ ਰਸਤਾ ਬਣ ਸਕਦਾ। ਦੂਜਿਆਂ ਨਾਲੋਂ ਇੱਕ ਰਸਤਾ ਤੁਹਾਡੇ ਉਸ ਸੀਟ ਤੇ ਬੈਠਣ ਵਾਲੇ ਵਿਅਕਤੀ ਦੇ ਕੋਲੇ ਵੱਧ ਹੁੰਦਾ ਤੇ ਸ਼ਾਇਦ ਇਹੀ ਕਾਰਨ ਸੀ ਕਿ ਉਹ 11A number seat ਦੇ ਉੱਤੇ ਬੈਠਾ ਸੀ, ਜਿੱਥੇ ਇਹ ਫਾਇਦਾ ਉਸ ਨੂੰ ਪਹਿਲਾਂ ਵੱਲ ਮੌਜੂਦ ਲੈ ਕੇ ਜਾਂਦਾ। ਹੁਣ ਜੇ ਗੱਲ ਕਰੀਏ ਕਿ ਰਮੇਸ਼ ਵਿਸ਼ਵਾਸ ਦੀ ਸੀਟ 11A ਨੇ ਜਾਨ ਉਸਦੀ ਕਿਵੇਂ ਬਚਾਈ ਹੈ, ਤਾਂ ਫਿਰ ਇਹ ਗੱਲ ਸਾਹਮਣੇ ਆਈ ਹੈ ਕਿ ਫਲਾਈਟ ਟੇਕ ਆਫ ਦੇ 2 ਮਿੰਟ ਬਾਅਦ ਹੀ ਜਦੋਂ ਜਹਾਜ਼ ਬੀਜ਼ੇ ਮੈਡੀਕਲ ਹੋਸਟਲ ਦੀ ਇਮਾਰਤ ਨਾਲ ਟਕਰਾ ਕੇ ਡਿੱਗਿਆ, ਤਾਂ ਰਮੇਸ਼ ਉਸੇ ਸੀਟ ਉੱਤੇ ਬੈਠਿਆ ਸੀ। ਤਾਂ ਦੱਸਿਆ ਜਾ ਰਿਹਾ ਕਿ ਧਮਾਕੇ ਤੋਂ ਤੁਰੰਤ ਬਾਅਦ ਉਹ ਕਿਸੇ ਤਰ੍ਹਾਂ ਹੋਸ਼ ਵਿੱਚ ਆਇਆ ਅਤੇ ਨੇੜੇ ਐਮਰਜੈਂਸੀ ਐਗਜ਼ਿਟ ਤੋਂ ਛਾਲ ਮਾਰ ਕੇ ਬਾਹਰ ਨਿਕਲਣ ਵਿੱਚ ਸਫਲ ਵੀ ਰਿਹਾ। ਰਮੇਸ਼ ਨੇ ਕਿਹਾ ਕਿ ਜਿਵੇਂ ਹੀ ਉਹ ਉੱਠਿਆ ਤਾਂ ਚਾਰੋਂ ਪਾਸੇ ਲਾਸ਼ਾਂ ਸੀ, ਮੈਂ ਬਸ ਦੌੜਿਆ, ਕਿਸੇ ਨੇ ਮੈਨੂੰ ਫੜਿਆ ਅਤੇ ਐਂਬੂਲੈਂਸ ਤੱਕ ਪਹੁੰਚਾਇਆ। ਮਾਹਰਾਂ ਦੇ ਮੁਤਾਬਕ 11A seat emergency window ਦੇ ਕੋਲ ਹੁੰਦੀ ਹੈ, ਜਿੱਥੋਂ ਬਾਹਰ ਨਿਕਲਣ ਦਾ ਇੱਕ ਤੋਂ ਜ਼ਿਆਦਾ ਮੌਕਾ ਰਹਿੰਦਾ ਹੈ ਤੇ ਇਹ ਮੌਕਾ ਰਮੇਸ਼ ਦੇ ਹਿੱਸੇ ਆ ਗਿਆ। ਐਸੇ ਕਰਕੇ ਰਮੇਸ਼ ਵਾਸਤੇ ਇਹ ਸੀਟ 11A Lucky ਸਾਬਤ ਹੋਈ ਹੈ ਤੇ ਹਾਦਸੇ ਦੇ ਵਿੱਚ ਕੁਝ ਹੀ ਸਮੇਂ ਬਾਅਦ ਰਮੇਸ਼ ਦਾ ਇੱਕ ਵੀਡੀਓ ਵੀ ਵਾਇਰਲ ਹੋਇਆ, ਜਿਸ ਦੇ ਵਿੱਚ ਉਹ ਖੁਦ ਚੱਲ ਕੇ ਸੜਕ ਦੇ ਉੱਤੇ ਮਦਦ ਮੰਗਦਾ ਹੋਇਆ ਦਿਸ ਰਿਹਾ ਤੇ ਉਹਨਾਂ ਦੇ ਸਰੀਰ ਤੋਂ ਖੂਨ ਵਹਿ ਰਿਹਾ, ਪਰ ਉਹ ਹੋਸ਼ ਵਿੱਚ ਨਹੀਂ ਸੀ, ਬੇਹੋਸ਼ੀ ਦੀ ਹਾਲਤ ਵਿੱਚ ਤੁਰਿਆ ਤੇ ਵਾਰ-ਵਾਰ ਕਹਿ ਰਹੇ ਸਨ ਮੈਂ ਬਚ ਗਿਆ ਤੇ ਫਲਾਈਟ ਫਟ ਗਿਆ। ਤੇ ਦੱਸਿਆ ਜਾ ਰਿਹਾ ਕਿ ਰਮੇਸ਼ ਆਪਣੇ ਭਰਾ ਦੇ ਨਾਲ ਯਾਤਰਾ ਕਰ ਰਹੇ ਸੀ, ਪਰ ਉਹਨਾਂ ਦੇ ਭਰਾ ਦਾ ਹੁਣ ਤੱਕ ਕੋਈ ਸੁਰਾਗ ਨਹੀਂ ਮਿਲਿਆ।
ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ੁੱਕਰਵਾਰ ਯਾਨੀ ਕਿ ਅੱਜ ahmedabad ਦੇ ਵਿੱਚ ਉਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਜਿੱਥੇ ਵੀਰਵਾਰ ਨੂੰ ਜਿਹੜਾ ਇਹ ਏਅਰ ਇੰਡੀਆ ਦਾ ਜਹਾਜ਼ ਦਾ ਹਾਦਸਾ ਹੋਇਆ ਜਾਂ ਕਿ ਉਸ ਹਾਦਸੇ ਦਾ ਸ਼ਿਕਾਰ ਹੋਇਆ। ਇਸ ਹਾਦਸੇ ਦੇ ਵਿੱਚ 265 ਲੋਕਾਂ ਦੀ ਜਾਨ ਚਲੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਨੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਲੋਕਾਂ ਦੇ ਨਾਲ ahmedabad ਦੇ ਹਸਪਤਾਲ ਵਿੱਚ ਮੁਲਾਕਾਤ ਕੀਤੀ ਹੈ, ਜਿਹੜਾ ਕਿ ਵਾਹਿਦ ਇੱਕ ਸ਼ਖਸ ਬਚਿਆ। ਅਧਿਕਾਰੀਆਂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਇੱਥੇ ਸਰਦਾਰ ਵੱਲਭ ਭਾਈ ਪਟੇਲ ਹਵਾਈ ਅੱਡੇ ਉੱਤੇ ਪਹੁੰਚੇ ਨੇ ਤੇ ਉੱਥੋਂ ਸਿੱਧੇ ਮੈਘਾਨੀ ਨਗਰ ਖੇਤਰ ਦੇ ਵਿੱਚ ਹਾਦਸੇ ਵਾਲੀ ਥਾਂ ਤੇ ਚਲੇ ਗਏ ਨੇ। ਉਹ ਥਾਂ ਦਾ ਦੌਰਾ ਕੀਤਾ ਤੇ ਗੁਜਰਾਤ ਦੇ ਮੁੱਖ ਮੰਤਰੀ ਭੁਪਿੰਦਰ ਪਟੇਲ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਬੋਇੰਗ 787 ਡ੍ਰੀਮਲਾਈਨਰ ਜਹਾਜ਼ ਜੋ ਕਿ ਵੀਰਵਾਰ ਦੁਪਹਿਰ ਨੂੰ ਸਰਦਾਰ ਵੱਲਭ ਭਾਈ ਪਟੇਲ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਉਡਾਨ ਭਰ ਕੇ ਥੋੜੀ ਦੇਰ ਦੇ ਵਿੱਚ ਹੀ ਮੈਘਾਨੀ ਨਗਰ ਖੇਤਰ ਦੇ ਵਿੱਚ ਇੱਕ ਮੈਡੀਕਲ ਕਾਲਜ ਕੈਂਪਸ ਦੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਵਿੱਚ ਉਹ ਗਿਰਿਆ ਤੇ ਜਿਸ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਦੇ ਸਮੇਤ 242 ਯਾਤਰੀ ਤੇ ਚਾਲਕ ਦਲ ਦੇ ਮੈਂਬਰ ਵੀ ਸ਼ਾਮਲ ਸੀ। ਹਾਦਸੇ ਦੇ ਵਿੱਚ ਸਿਰਫ ਇੱਕ ਯਾਤਰੀ ਬਚਿਆ ਤੇ ਜਹਾਜ਼ ਦੇ ਵਿੱਚ ਦੋ ਪਾਇਲਟਾਂ ਸਮੇਤ 10 ਚਾਲਕ ਦਲ ਦੇ ਮੈਂਬਰ ਵੀ ਸੀ ਤੇ ਹਵਾਈ ਅੱਡੇ ਦੇ ਬਾਹਰ ਬੀਜ਼ੇ ਮੈਡੀਕਲ ਕਾਲਜ ਕੈਂਪਸ ਦੇ ਵਿੱਚ ਮਰਨ ਵਾਲਿਆਂ ਦੇ ਵਿੱਚ 4 MBBS ਵਿਦਿਆਰਥੀ ਅਤੇ ਇੱਕ ਡਾਕਟਰ ਦੀ ਪਤਨੀ ਵੀ ਸ਼ਾਮਲ ਨੇ। ਤੇ ਹੁਣ ਇਹ ਸਾਰਾ ਮਾਮਲਾ ਜਦੋਂ ਸਾਹਮਣੇ ਆ ਜਾਂਦਾ ਤੇ ਆਖਰ ਫਿਰ 11A seat ਉਹੇ ਜਿਹੀ ਸੀਟ ਜਿਹੜੀ ਕਿ ਇਸ ਵੇਲੇ ਇੱਕ ਬਿਲਕੁਲ ਐਮਰਜੈਂਸੀ ਡੋਰ ਦੇ ਨੇੜੇ ਹੁੰਦੀ ਹੈ, ਤਾਂ ਉਸੇ ਡੋਰ ਦਾ ਫਾਇਦਾ ਉਸ ਸ਼ਖਸ ਨੇ ਜਿਹੜਾ ਰਮੇਸ਼ ਵਿਸ਼ਵਾਸ ਕੁਮਾਰ ਨੇ ਚੱਕਿਆ ਤੇ ਜਿਸ ਦੇ ਵਿੱਚੋਂ ਉਹ ਬਚ ਕੇ ਨਿਕਲਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਪਰਮਾਤਮਾ ਨੇ ਉਸ ਦੀ ਜਾਨ ਬਖਸ਼ ਦਿੱਤੀ ਹੈ।